ਔਰ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਪੰਜਾਬੀ ਗਾਇਕ ਸਤਵਿੰਦਰ ਬੁੱਗਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਤਵਿੰਦਰ ਬੁੱਗਾ ਦੀ ਭਰਜਾਈ ਦੀ ਮੌਤ ਹੋ ਗਈ ਹੈ ਅਤੇ ਇਲਜ਼ਾਮ ਲੱਗੇ ਨੇ ਸਤਵਿੰਦਰ ਬੁੱਗਾ ਦੇ। ਤਾਂ ਮੁਸ਼ਕਲਾਂ ਇੱਕ ਵਾਰ ਫਿਰ ਸਤਵਿੰਦਰ ਬੁੱਗਾ ਦੀਆਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਉਸ ਦੇ ਭਰਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। DavinderSinghMakaronpur ਦੇ ਵੱਲੋਂ ਇਹ ਜੋ ਇਲਜ਼ਾਮ ਸਤਵਿੰਦਰ ਬੁੱਗਾ ਦੇ ਉੱਤੇ ਲਗਾਏ ਗਏ ਨੇ ਅਤੇ ਕਿਹਾ ਗਿਆ ਹੈ ਕਿ ਉਸ ਦੀ ਪਤਨੀ ਦੀ ਮੌਤ ਹੋ ਗਈ ਹੈ ਤੇ ਇਲਜ਼ਾਮ ਆਪਣੇ ਭਰਾ ਤੇ ਲਗਾਏ ਨੇ। ਕਿਹਾ ਹੈ ਕਿ ਲੜਾਈ ਝਗੜੇ ਦੇ ਦੌਰਾਨ ਇਹ ਮੌਤ ਹੋਈ ਹੈ, ਧੱਕੇ ਮਾਰੇ ਗਏ ਨੇ ਉਸ ਦੀ ਪਤਨੀ ਨੂੰ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਸਤਵਿੰਦਰ ਬੁੱਗਾ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਹ ਮੌਤ ਕੁਦਰਤੀ ਮੌਤ ਹੈ, ਇਸ ਦੇ ਵਿੱਚ ਉਹਨਾਂ ਦਾ ਕੋਈ ਵੀ ਰੋਲ ਨਹੀਂ ਹੈ। ਜਦੋਂ ਕਿ ਦੂਜੇ ਪਾਸੇ ਦਵਿੰਦਰ ਦਾ ਕਹਿਣਾ ਹੈ ਕਿ ਸਤਵਿੰਦਰ ਬੁੱਗਾ ਦੇ ਵੱਲੋਂ ਉਹਨਾਂ ਦੇ ਨਾਲ ਲੜਾਈ ਕੀਤੀ ਗਈ, ਝਗੜਾ ਕੀਤਾ ਗਿਆ, ਇਸ ਦੌਰਾਨ ਧੱਕੇ ਮਾਰੇ ਗਏ ਤੇ ਇਸ ਦੌਰਾਨ ਉਸ ਦੀ ਪਤਨੀ ਦੀ ਮੌਤ ਹੋ ਗਈ ਹੈ। ਤਾਂ ਬੇਹੱਦ ਮੰਦਭਾਗੀ ਫਿਲਹਾਲ ਖਬਰ ਆ ਰਹੀ ਹੈ, DavinderSinghMakaronpur ਦੀ ਪਤਨੀ ਦੀ ਮੌਤ ਹੋ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਤਵਿੰਦਰ ਅਤੇ ਦਵਿੰਦਰ ਦੋਹਾਂ ਦਾ ਬੀਤੇ ਕਾਫੀ ਸਮੇਂ ਤੋਂ ਝਗੜਾ ਚੱਲ ਰਿਹਾ ਹੈ। ਜ਼ਮੀਨ ਨੂੰ ਲੈ ਕੇ ਦੋਹਾਂ ਦੇ ਵਿੱਚ ਵਿਵਾਦ ਚੱਲ ਰਿਹਾ ਹੈ। ਆਏ ਦਿਨ ਵੀਡੀਓ ਸਾਹਮਣੇ ਆਉਂਦੀਆਂ ਨੇ, ਸੋਸ਼ਲ ਮੀਡੀਆ ਦੇ ਉੱਤੇ ਲੜਾਈ ਝਗੜੇ ਦੀਆਂ ਇਹ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਦੋਵੇਂ ਭਰਾ ਕਿਵੇਂ ਜ਼ਮੀਨ ਦੇ ਇੱਕ ਟੋਟੇ ਨੂੰ ਲੈ ਕੇ ਇੱਕ ਦੂਜੇ ਦੇ ਜਾਨ ਦੇ ਵੈਰੀ ਬਣੇ ਹੋਏ ਨੇ। ਲਗਾਤਾਰ ਕਈ ਵਾਰ ਇਹਨਾਂ ਦੀਆਂ ਇੰਟਰਵਿਊ ਵੀ ਹੋ ਚੁੱਕੀਆਂ ਨੇ ਇਸ ਮਾਮਲੇ ਨੂੰ ਲੈ ਕੇ ਅਤੇ ਦੋਹਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ। ਇੱਥੋਂ ਤੱਕ ਕਿ ਇਹਨਾਂ ਦੀ ਲੜਾਈ ਝਗੜੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਦੋਵੇਂ ਭਰਾ ਇੱਕ ਦੂਜੇ ਨੂੰ ਕੁੱਟਦੇ ਮਾਰਦੇ ਹੋਏ ਦਿਖਾਈ ਦਿੰਦੇ ਨੇ। ਤਾਂ ਹੁਣ ਵੱਡੀ ਖਬਰ ਆ ਰਹੀ ਹੈ ਕਿ ਦਵਿੰਦਰ ਦੀ ਪਤਨੀ ਦੀ ਮੌਤ ਹੋ ਗਈ ਹੈ, ਸਤਵਿੰਦਰ ਬੁੱਗਾ ਦੀ ਭਰਜਾਈ ਦੀ ਮੌਤ ਹੋ ਗਈ ਹੈ। ਤਾਂ ਇਹ ਮੌਤ ਉਸ ਸਮੇਂ ਹੋਈ ਹੈ ਜਦੋਂ ਦੋਹਾਂ ਦੇ ਵਿਚਕਾਰ ਲੜਾਈ ਝਗੜਾ ਚੱਲ ਰਿਹਾ ਸੀ ਤੇ ਦਵਿੰਦਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਆਪਣੇ ਭਰਾ ਦੇ ਉੱਤੇ। ਕਿਹਾ ਗਿਆ ਹੈ ਕਿ ਮੇਰੀ ਘਰਵਾਲੀ ਮਾਰਤੀ ਬੁੱਗੇ ਨੇ ਤੇ ਉਸਦੇ ਹੋਰ ਬੰਦੇ ਨਾਲ ਸੀ ਤੇ ਉਹਨਾਂ ਇਹ ਵੀ ਕਿਹਾ ਕਿ ਹੁਣ ਮੇਰੀ ਮਦਦ ਕਰੋ, ਬੁੱਗਾ ਹਸਪਤਾਲ ਦੇ ਵਿੱਚ ਐਮਐਲਆਰ ਵੀ ਨਹੀਂ ਕੱਟਣ ਦੇ ਰਿਹਾ, ਮੇਰੀ ਦੁਨੀਆ ਉੱਜੜ ਗਈ। ਤਾਂ ਦਵਿੰਦਰ ਸਿੰਘ ਦੇ ਵੱਲੋਂ ਵੱਡੇ ਇਲਜ਼ਾਮ ਆਪਣੇ ਭਰਾ ਸਤਵਿੰਦਰ ਬੁੱਗਾ ਦੇ ਉੱਤੇ ਲਗਾਏ ਗਏ ਨੇ। ਮਸ਼ਹੂਰ ਪੰਜਾਬੀ ਗਾਇਕ ਸਤਵਿੰਦਰ ਬੁੱਗਾ, ਜਿਸ ਦਾ ਕਿ ਬੀਤੇ ਕਾਫੀ ਸਮੇਂ ਤੋਂ ਆਪਣੇ ਭਰਾ ਦੇ ਨਾਲ ਜ਼ਮੀਨ ਨੂੰ ਲੈ ਕੇ ਰੌਲਾ ਚੱਲ ਰਿਹਾ ਹੈ ਤੇ ਦੂਜੇ ਪਾਸੇ ਜੋ ਇਲਜ਼ਾਮ ਹੁਣ ਲਗਾਏ ਗਏ ਨੇ ਸਤਵਿੰਦਰ ਬੁੱਗਾ ਦੇ ਉੱਤੇ, ਕਤਲ ਦੇ ਇਲਜ਼ਾਮ ਲਗਾ ਦਿੱਤੇ ਗਏ ਨੇ ਦਵਿੰਦਰ ਦੇ ਵੱਲੋਂ। ਸਤਵਿੰਦਰ ਬੁੱਗਾ ਦੇ ਭਰਾ ਦਵਿੰਦਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਕਿਹਾ ਗਿਆ ਕਿ ਮੇਰੀ ਘਰਵਾਲੀ ਮਾਰਤੀ ਸਤਵਿੰਦਰ ਬੁੱਗਾ ਤੇ ਉਸਦੇ ਸਾਥੀਆਂ ਨੇ। ਤਾਂ ਇਹ ਇਲਜ਼ਾਮ DavinderSinghMakaronpur ਵੱਲੋਂ ਲਗਾਏ ਗਏ ਨੇ। ਤਾਂ ਦਵਿੰਦਰ ਜੋ ਕਿ ਖੁਦ ਵੀ ਇੱਕ ਗਾਇਕ ਨੇ ਅਤੇ ਗੀਤਕਾਰ ਨੇ, ਕਈ ਗੀਤ ਉਹਨਾਂ ਦੇ ਵੱਲੋਂ ਲਿਖੇ ਗਏ ਨੇ, ਪਰ ਬੀਤੇ ਕਾਫੀ ਸਮੇਂ ਤੋਂ ਸਤਵਿੰਦਰ ਬੁੱਗਾ ਅਤੇ ਦਵਿੰਦਰ ਦੋਹਾਂ ਦੇ ਵਿਚਕਾਰ ਜ਼ਮੀਨ ਦਾ ਰੌਲਾ ਚੱਲ ਰਿਹਾ ਹੈ, ਜਿਸ ਦੇ ਚੱਲਦੇ ਲੜਾਈ ਝਗੜੇ ਦੀਆਂ ਵੀਡੀਓ ਵੀ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਖਾਸ ਤੌਰ ਤੇ ਦਵਿੰਦਰ ਦੇ ਵੱਲੋਂ ਇਸ ਝਗੜੇ ਦੀ ਵੀਡੀਓ ਵਾਇਰਲ ਆਪਣੇ Facebook ਪੇਜਾਂ ਦੇ ਉੱਤੇ ਕੀਤੀ ਜਾਂਦੀ ਹੈ ਅਤੇ ਹੁਣ ਵੀ ਇੱਕ ਵੀਡੀਓ ਉਸ ਦੇ ਵੱਲੋਂ ਪਾਈ ਗਈ ਸੀ, ਜਿਸ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਲਾਈਵ ਹੋ ਕੇ ਦਵਿੰਦਰ ਆਪਣੇ ਭਰਾ ਸਤਵਿੰਦਰ ਬੁੱਗਾ ਦੇ ਉੱਤੇ ਇਲਜ਼ਾਮ ਲਗਾ ਰਿਹਾ ਸੀ ਔਰ ਇਸੇ ਦੌਰਾਨ ਜੋ ਸਤਵਿੰਦਰ ਬੁੱਗਾ ਹੈ, ਉਸ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਇਹ ਵੀਡੀਓ ਵੀ ਸਾਹਮਣੇ ਆਈ ਹੈ, ਤੁਹਾਨੂੰ ਉਹ ਵੀਡੀਓ ਵੀ ਦਿਖਾ ਦਿੰਦੇ ਹਾਂ।
ਆ ਲਾਈਵ ਹੈ ਤੁਸੀਂ। ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ। ਆ ਖੜਾ, ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ। ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ ਦੋਸਤੋ। ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ। ਸਰ, ਪੁਲਿਸ ਕਰਾ ਰਹੀ ਆ ਦੋਸਤੋ, ਇਹ ਪੁਲਿਸ ਕਰਾ ਰਹੀ ਆ, ਜੋ ਵੀ ਕੁਝ ਕਰਾ ਰਹੀ ਹੈ ਇਹ ਪੁਲਿਸ ਕਰਾ ਰਹੀ ਹੈ ਮੇਰੇ ਵੀਰੋ, ਇਹ ਪੁਲਿਸ। ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ। ਤੁਸੀਂ ਦੇਖ ਲਓ, ਆ ਸਾਹਮਣੇ ਖੜਾ, ਪੱਗ ਤਾਰਤੀ ਇਸ ਬੰਦੇ ਨੇ। ਆ ਦੇਖੋ ਜੀ, ਆਹ ਖੜਾ, ਇਹਨੇ ਮੇਰੀ ਚਾਬੀ ਖੋਹ ਲਈ, ਇਹਦੀ ਜੇਬ 'ਚ ਚਾਬੀ ਆ ਦੋਸਤੋ। ਆ ਦੇਖੋ, ਇਹ ਮਾਰ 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 ਦੋਸਤੋ, ਮਾਰ। ਦੇਖੋ ਦੋਸਤੋ, ਦੇਖੋ ਦੇਖੋ, ਮਾਰ ਮਾਰ, ਕੋਈ ਚੱਕਰ ਨਹੀਂ, ਮਾਰ।
ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਤਵਿੰਦਰ ਬੁੱਗਾ ਦੇ ਵੱਲੋਂ ਆਪਣੇ ਭਰਾ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਹਾਲਾਂਕਿ ਇਸ ਵੀਡੀਓ ਤੋਂ ਬਾਅਦ ਹੀ ਉਸ ਦੀ ਭਰਜਾਈ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਇਲਜ਼ਾਮ ਸਤਵਿੰਦਰ ਬੁੱਗਾ ਦੇ ਉੱਤੇ ਲਗਾਏ ਗਏ ਨੇ, ਭਰਾ ਦਵਿੰਦਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਤਾਂ ਹੁਣ ਇੱਕ ਵਾਰ ਫਿਰ ਪੰਜਾਬੀ ਗਾਇਕ ਸਤਵਿੰਦਰ ਬੁੱਗਾ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।